ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਇੱਕ ਫੈਸਲਾ ਲੈ ਕੇ ਆਂਦਾ ਹੈ। ਉਹ ਫੈਸਲਾ ਇੰਨਾ ਕੁ ਮਾਰੂ ਹੋਇਆ ਕਿ ਹੁਣ ਪੂਰੇ ਦੇਸ਼ ਦੇ ਵਿੱਚ ਇਸ ਨੂੰ ਲੈ ਕੇ ਹਲਚਲ ਮ- ਵੀ ਮਚ ਚੁੱਕੀ ਹੈ ਮਚ ਚੁੱਕੀ ਹੈ। ਜੇ ਆਪਾਂ ਗੱਲ ਕਰੀਏ ਤਾਂ ਜਿੱਥੇ ਸਾਰੇ ਡਰਾਈਵਰਾਂ ਨੇ ਪੂਰੇ ਦੇਸ਼ ਦੇ ਵਿੱਚ ਹੜਤਾਲ ਕੀਤੀ ਹੋਈ ਹੈ, ਉੱਥੇ ਨਾਲ ਜਿਹੜੇ ਆਪਣਾ ਤੇਲ ਵਾਲੇ ਟੈਂਕਰ ਸੀ ਉਹ ਸਾਰੇ ਬੰਦ ਹੋ ਚੁੱਕੇ ਹਨ ਅਤੇ ਜਿੱਥੇ ਪੰਪਾਂ ਦੇ ਉੱਤੇ ਹੁਣ ਤੇਲ ਖਤਮ ਹੋ ਚੁੱਕਿਆ ਹੈ, ਉੱਥੇ ਜੇ ਆਪਾਂ ਗੱਲ ਕਰੀਏ ਤਾਂ ਇਸ ਨਾਲ ਪੀਆਰਟੀਸੀ ਡਿਪੋ ਵੀ ਇਸ ਨਾਲ ਪ੍ਰਭਾਵਿਤ ਹੋਇਆ। ਪੰਜਾਹ ਪਰਸੈਂਟ ਦੇ ਲਗਭਗ ਬੱਸਾਂ ਇੱਥੇ ਆਪਣਾ ਖੜ ਚੁੱਕੀਆਂ ਨੇ। ਸਾਡੇ ਨਾਲ ਕੁਝ ਆਗੂ ਜੁੜੇ ਨੇ ਜਿਨ੍ਹਾਂ ਦੀ ਅਸ- ਜਿਨ੍ਹਾਂ ਦੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਆਪਣਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਇੱਕ ਫੈਸਲਾ ਲਿਆਂਦਾ ਗਿਆ ਹੈ, ਕਿਸ ਤਰ੍ਹਾਂ ਲੱਗਦਾ ਹੈ ਤੇ ਇਸ ਦੇ ਨਾਲ ਤੁਹਾਡੇ ਆ- ਜੇ ਆਪਾਂ ਗੱਲ ਕਰੀਏ ਡਿਪੂ ਦੇ ਕਿੰਨਾ ਅਸਰ ਪਿਆ ਹੈ?
ਬਿਲਕੁਲ ਜੀ, ਜੋ ਕੇਂਦਰ ਸਰਕਾਰ ਦੁਆਰਾ ਜੇ ਫੈਸਲਾ ਕੀਤਾ ਗਿਆ ਜਾਂ ਕਾਨੂੰਨ ਲੈ ਕੇ ਆਂਦਾ ਹੈ, ਪਹਿਲਾਂ ਤਾਂ ਅਸੀਂ ਇਸ ਚੀਜ਼ ਦੀ ਪੂਰੀ ਵਿਰੋਧਤਾ ਕਰਦੇ ਹਾਂ, ਕਿਉਂਕਿ ਜਿਹੜਾ ਇਹ ਕਾਨੂੰਨ ਹੈ ਇਹ ਡਰਾਈਵਰਾਂ ਦੇ ਵਾਸਤੇ ਬੜਾ ਹੀ ਮਾਰੂ ਕਾਨੂੰਨ ਹੈ। ਔਰ ਜੇ ਪੀਆਰਟੀ ਦੀ ਗੱਲ ਕਰੀਏ ਤਾਂ ਪੀਆਰਟੀ ਪੀਆਰਟੀਸੀ ਇਸ ਨਾਲ ਪੂਰੀ ਸੌ ਪਰਸੈਂਟ ਪ੍ਰਭਾਵਿਤ ਹੋਈ ਹੈ, ਕਿਉਂਕਿ ਲਗਭਗ ਪੀਆਰਟੀ ਦੀਆਂ ਬੱਸਾਂ ਦੇ ਵਿੱਚ ਜਿਹੜਾ ਤੇਲ ਹੈ ਉਹ ਮੁੱਕ ਚੁੱਕਿਆ ਔਰ ਪੰਜਾਹ ਪਰਸੈਂਟ ਬੱਸਾਂ ਜਿਹੜੀਆਂ ਡਿਪੂ ਦੇ ਵਿੱਚ ਰੁਕ ਚੁੱਕੀਆਂ ਨੇ। ਔਰ ਜਿਹੜੀਆਂ
ਕਿੰਨਾ ਤੇਲ ਦੀ ਗੱਲ ਕਰੀਏ ਤਾਂ ਕਿੰਨਾ ਤੇਲ ਹਰ ਰੋਜ਼ ਦਾ ਇੱਕ ਦਿਨ ਦਾ ਲੱਗਦਾ ਹੈ?
ਲਗਭਗ ਜੇ ਤਕਰੀਬਨ ਗੱਲ ਕਰੀਏ ਤਾਂ ਚੌਦਾਂ ਹਜ਼ਾਰ ਲੀਟਰ ਜਿਹੜਾ ਤੇਲ ਡੇਲੀ ਦਾ ਖਪਤ ਹੁੰਦਾ ਹੈ, ਪਰ ਅੱਜ ਦੀ ਸਥਿਤੀ ਇਹ ਹੈ ਵੀ ਡਿਪੂ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਜਿਹੜਾ ਤੇਲ ਰਹਿ ਚੁੱਕਿਆ ਹੈ, ਕਿਉਂਕਿ ਸਰਕਾਰ ਜਾਂ ਮੈਨੇਜਮੈਂਟ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਇੰਨਾ ਰਿਜ਼ਰਵ ਕੋਟਾ ਸਾਨੂੰ ਰੱਖਣਾ ਪੈਂਦਾ ਹੈ, ਜਿਹੜਾ ਉਹ ਤੇਲ ਨਹੀਂ ਦਿੱਤਾ ਜਾ ਸਕਦਾ।
ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਫੈਸਲਾ ਲਿਆਂਦਾ ਹੈ, ਇਹ ਕੀ ਫੈਸਲਾ ਹੈ ਜੇ ਆਪਾਂ ਗੱਲ ਕਰੀਏ, ਜੇ ਆਪਾਂ ਲੋਕਾਂ ਨੂੰ ਇਹ ਚੀਜ਼ ਦੇ ਬਾਰੇ ਆਪਾਂ ਜੇ ਆਪਾਂ ਵੀ ਆਪਣਾ ਜਾਣੂ ਕਰਾਈਏ ਤਾਂ?
ਬਿਲਕੁਲ ਜੀ, ਜੇ ਕੇਂਦਰ ਸਰਕਾਰ ਦਾ ਕਹਿਣਾ ਵੀ ਜਿਹੜਾ ਇੱਕ ਡਰਾਈਵਰ ਹੈ, ਜਦੋਂ ਕੋਈ ਉਹਦਾ ਐਕਸੀਡੈਂਟ ਦੌਰਾਨ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹਨੂੰ ਜਿਹੜਾ ਦਸ ਸਾਲ ਦੀ ਸਜ਼ਾ ਔਰ ਦਸ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਉਹ ਕੀਤਾ ਜਾਊਗਾ। ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਵੀ ਇੱਕ ਡਰਾਈਵਰ ਤੋਂ ਜਾਣੇ ਅਣਜਾਣੇ ਕੋਈ ਨਹੀਂ ਕਰਦਾ, ਪਰ ਗਲਤੀ ਨਾਲ ਕਦੇ ਵੀ ਕਿਸੇ ਤੋਂ ਹੋ ਸਕਦੀ ਹੈ, ਪਰ ਉਹਨੂੰ ਐਡੀ ਵੱਡੀ ਸਜ਼ਾ ਦੇ ਦੇਣੀ ਉਹ ਬੜੀ ਗਲਤ ਗੱਲ ਹੈ। ਇਸ ਨਾਲ ਤਾਂ ਡਰਾਈਵਰ ਭਾਈਚਾਰੇ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਵੀ ਇਸ ਨਾਲ ਕੋਈ ਵੀ ਡਰਾਈਵਰ ਨੇ ਕਿਸੇ ਵੀ ਨੌਕਰੀ ਵੱਲ ਮੂੰਹ ਨਹੀਂ ਕਰਨਾ, ਕਿਉਂਕਿ ਜਿਹੜਾ ਕਾਨੂੰਨ ਹੈ ਬੜਾ ਹੀ ਸਖਤ ਹੈ। ਇਸ ਕਾਨੂੰਨ ਦੀ ਅਸੀਂ ਵਿਰੋਧਤਾ ਕਰਦੇ ਹਾਂ, ਇਹਨੂੰ ਸੋਧਿਆ ਜਾਵੇ। ਸਰਕਾਰ ਦਾ ਵੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜੇਕਰ ਇਦਾਂ ਦੇ ਕਾਨੂੰਨ ਬਣਾਉਣੇ ਹੁੰਦੇ ਤਾਂ ਪਹਿਲਾਂ ਉੱਦਾਂ ਦੀ ਵਿਵਸਥਾ ਪੈਦਾ ਕੀਤੀ ਜਾਵੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਦਾਂ ਦੀ ਵਿਵਸਥਾ ਨਹੀਂ ਵੀ ਇਦਾਂ ਦੇ ਕਾਨੂੰਨ ਲਾਗੂ ਕੀਤੇ ਜਾ ਸਕਣ।
ਬਠਿੰਡਾ ਡਿਪੂ ਦੇ ਅੰਦਰ ਗੱਲ ਕਰੀਏ, ਕਿੰਨੇ ਪਰਸੈਂਟ ਜਿਹੜੀਆਂ ਬੱਸਾਂ ਨੇ ਹੁਣ ਤੱਕ ਖੜ ਚੁੱਕੀਆਂ ਨੇ, ਕਿੰਨੀਆਂ ਸਾਰੀਆਂ ਬੱਸਾਂ ਨੇ ਤੇ ਇਹ ਜੇ ਆਪਾਂ ਗੱਲ ਕਰੀਏ ਕੱਲ ਤੱਕ ਇਹਦੇ ਆਪ ਕਿੰਨਾ ਕੁ ਅਸਰ ਪੈ ਸਕਦਾ ਹੈ?
ਬਠਿੰਡੇ ਡਿਪੂ ਦੇ ਵਿੱਚ ਲਗਭਗ ਇੱਕ ਸੌ ਸਤਾਨਵੇਂ ਬੱਸਾਂ ਦੀ ਜਿਹੜੀ ਟੋਟਲ ਗਿਣਤੀ ਹੈ ਔਰ ਉਹਦੇ ਵਿੱਚੋਂ ਪੰਜਾਹ ਪਰਸੈਂਟ ਬੱਸਾਂ ਜਿਹੜੀਆਂ ਰੁਕ ਚੁੱਕੀਆਂ ਨੇ ਔਰ ਜਿਹੜੀਆਂ ਰਹਿੰਦੀਆਂ ਪੰਜਾਹ ਪਰਸੈਂਟ ਬੱਸਾਂ ਨੇ ਉਹਨਾਂ ਤੱਕ ਵਿੱਚ ਜਿਹੜਾ ਤੇਲ ਹੈ ਸ਼ਾਮ ਤੱਕ ਦਾ ਰਹਿ ਚੁੱਕਿਆ ਔਰ ਸ਼ਾਮ ਤੱਕ ਸਾਰੀਆਂ ਗੱਡੀਆਂ ਰੁਕ ਚੁੱਕੀਆਂ ਔਰ ਕੱਲ੍ਹ ਤੱਕ ਪੂਰੇ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਹੋ ਜਾਣਾ ਹੈ, ਕਿਉਂਕਿ ਪੀਆਰਟੀ ਦੀਆਂ ਸਾਰੀਆਂ ਬੱਸਾਂ ਰੁਕ ਜਾਣਗੀਆਂ। ਔਰ ਨਾਲ ਨਾਲ ਜਥੇਬੰਦੀ ਵੱਲੋਂ ਇਹ ਚੀਜ਼ ਦਾ ਫੈਸਲਾ ਕੀਤਾ ਗਿਆ ਵੀ ਜਿਹੜੀ ਅਸੀਂ ਇਹ ਕਾਨੂੰਨਾਂ ਦੀ ਵਿਰੋਧਤਾ ਕਰਦੇ ਹਾਂ ਔਰ ਇਸ ਦੀ ਵਿਰੋਧਤਾ ਦੇ ਵਿੱਚ ਅਸੀਂ ਖੁਦ ਚੱਕਾ ਜਾਮ ਕਰਾਂਗੇ, ਜੇਕਰ ਸਰਕਾਰ ਨੇ ਇਹਨਾਂ ਕਾਨੂੰਨਾਂ ਨੂੰ ਨਹੀਂ ਸੋਧਿਆ ਜਾਂ ਇਹਨਾਂ ਨੂੰ ਵਾਪਸ ਨਾ ਲਿਆ।
ਬਿਲਕੁਲ ਜੀ, ਮੈਂ ਮੇਰੇ ਸਾਥੀ ਨੂੰ ਕਹੂੰਗਾ ਕਿ ਇੱਕ ਵਾਰੀ ਇਹ ਬੱਸਾਂ ਜਿਹੜੀਆਂ ਨੇ ਖੜੀਆਂ ਨੇ ਜਾਂ ਹੋਰ ਸਾਥੀ ਖੜੇ ਨੇ, ਸਾਰੇ ਵਿਹਲੇ ਹੋ ਚੁੱਕੇ ਨੇ, ਇਹਨਾਂ ਨੂੰ ਇੱਕ ਵਾਰੀ ਆਪਣਾ ਜ਼ਰੂਰ ਦਿਖਾਉਣ, ਕਿਉਂਕਿ ਜਿਹੜਾ ਇਹ ਕੇਂਦਰ ਸਰਕਾਰ ਇੱਕ ਫੈਸਲਾ ਲੈ ਕੇ ਆਈ ਹੈ, ਉਸ ਫੈਸਲੇ ਦੇ ਵਿਰੋਧ ਦੇ ਵਿੱਚ ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਇਹ ਵੀ ਆਪਣੇ ਚੱਕੇ ਜਾਮ ਕੀਤੇ ਗਏ ਹੈ, ਟਰੱਕਾਂ ਦੇ ਚੱਕੇ ਜਾਮ ਕੀਤੇ ਗਏ ਹੈ, ਟਰਾਂਸਪੋਰਟਰਾਂ ਵੱਲੋਂ ਚੱਕੇ ਜਾਮ ਕੀਤੇ ਗਏ ਹੈ, ਉੱਥੇ ਨਾਲ ਨਾਲ ਜਿਹੜੇ ਆਪਾਂ ਤੇਲ ਵਾਲੇ ਕੈਂਟਰ ਸੀ ਉਹਨਾਂ ਵੱਲੋਂ ਵੀ ਚੱਕੇ ਜਾਮ ਕੀਤੇ ਗਏ ਹੈ। ਤੇ ਜਿੱਥੇ ਪੰਪਾਂ ਤੇ ਤੇਲ ਖਤਮ ਹੋ ਚੁੱਕਿਆ ਹੈ, ਉੱਥੇ ਉੱਥੇ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਬਠਿੰਡਾ ਡਿਪੂ ਦੇ ਅੰਦਰ ਇੱਕ ਪੰਪ ਹੈ, ਉਹਦੇ ਅੰਦਰ ਵੀ ਤੇਲ ਖਤਮ ਹੋ ਚੁੱਕਾ ਹੈ। ਲਗਭਗ ਚੌਦਾਂ ਹਜ਼ਾਰ ਲੀਟਰ ਦੇ ਅਹ, ਦੇ ਆਸ-ਪਾਸ ਇੱਥੇ ਰੋਜ਼ ਦਾ ਆਪਣਾ ਤੇਲ ਦੀ ਹੈਗੀ ਖਪਤ ਹੈਗੀ ਹੈ, ਲੇਕਿਨ ਇਹਨਾਂ ਕੋਲ ਸਿਰਫ ਦੋ ਹਜ਼ਾਰ ਦੇ ਆਸ-ਪਾਸ ਹੀ ਜਿਹੜਾ ਤੇਲ ਰਹਿ ਵੀ ਰਹਿ ਚੁੱਕਾ ਹੈ ਤੇ ਉਹ ਸਿਰਫ ਐਮਰਜੈਂਸੀ ਦੇ ਵਾਸਤੇ ਹੈ। ਪੰਜਾਹ ਪਰਸੈਂਟ ਬੱਸਾਂ ਬੰਦ ਹੋ ਚੁੱਕੀਆਂ ਤੇ ਸ਼ਾਮ ਤੱਕ ਸੌ ਦਾ ਸੌ ਪਰਸੈਂਟ ਬੱਸਾਂ ਬੰਦ ਹੋ ਜਾਣੀਆਂ। ਕੱਲ ਨੂੰ ਸਾਰਾ ਚੱਕਾ ਜਾਮ ਹੋ ਜਾਏਗਾ। Khabar Punjab Di ਲਈ ਬਠਿੰਡਾ ਤੋਂ ਜਸਕਰਮੀਤ ਦੀ ਰਿਪੋਰਟ।
ਸਰ, ਕੀ ਨਾਮ ਆ ਤੇ ਕੀ ਪੋਸਟ ਆ ਆਪਣੀ ਪੀਆਰਟੀਸੀ?
ਮੇਰਾ ਨਾਮ ਸੀਤਾਰਾਮ ਹੈ, ਸੁਪਰਡੈਂਟ ਹੈ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਡੀਜ਼ਲ ਨਹੀਂ ਉਹਦੇ ਕਾਰਨ ਬੱਸਾਂ 'ਚ ਕਿੰਨੇ ਪ੍ਰਭਾਵ?
ਪ੍ਰਭਾਵਿਤ ਹੁਣ ਤੱਕ ਚਾਲੀ ਪੰਤਾਲੀ ਪਰਸੈਂਟ ਹੋ ਚੁੱਕੀ ਹੈ ਤਕਰੀਬਨ, ਤੇ ਟੋਟਲ ਲਾਈਏ ਤਾਂ ਪੰਜਾਹ ਪਰਸੈਂਟ ਦਾ ਫਰਕ ਪੈ ਚੁੱਕਿਆ
ਕਿਹੜੇ ਕਿਹੜੇ ਰੂਟ ਅਹ, ਜਿਹੜੇ ਪ੍ਰਭਾਵਿਤ ਹੋਏ ਆ ਜਾਂ
ਸਾਡਾ। ਲਗਭਗ ਸਾਰੇ ਰੂਟ ਪ੍ਰਭਾਵਿਤ ਹੋਏ।
ਕਿੰਨੀਆਂ ਕੁ ਬੱਸਾਂ ਖੜ ਗਈਆਂ ਜੀ ਗੱਲ ਕਰੀਏ ਤਾਂ?
ਅੱਜ ਦੱਸਿਆ ਪੰਜਾਹ ਪਰਸੈਂਟ ਬੱਸਾਂ ਖੜ ਚੁੱਕੀਆਂ ਜੀ।
ਕਿੰਨਾ ਡੀਜ਼ਲ ਰੋਜ਼ ਜੇ ਲੱਗਦਾ?
ਰੋਜ਼ ਸਾਡਾ ਚੌਦਾਂ ਪੰਦਰਾਂ ਦੇ ਵਿੱਚ ਵਿੱਚ ਚੌਦਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ।
ਹੁਣ ਤੁਹਾਡੇ ਕੋਲ ਕਿੰਨਾ ਕੁ ਡੀਜ਼ਲ?
ਸਾਡੇ ਕੋਲੇ ਹੁਣ ਬਿਲਕੁਲ ਨਹੀਂ ਹੈ, ਚਾਰ ਹਜ਼ਾਰ ਲੀਟਰ ਹੈ, ਉਹ ਵੀ ਜੀ ਐ ਬਿਲਕੁਲ ਦੋ ਦੋ ਪੰਪ ਹੈ ਸਾਡੇ, ਇਹ ਏ ਤੇ ਬੀ ਚ ਵੀਹ ਵੀਹ ਲੀਟਰ ਪਿਆ।
ਜੇ ਰੂਟਾਂ ਦੀ ਗੱਲ ਕਰੀਏ ਤੇ ਕਿਹੜੇ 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 ਰੂਟ ਬੰਦ ਕੀਤੇ ਗਏ ਹਾਲ ਦੀ ਘੜੀ?
ਦੋ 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 ਹਜ਼ਾਰ ਲੀਟਰ। ਨਹੀਂ, ਬੰਦ ਕੋਈ ਨਹੀਂ, ਜਿਹਨਾਂ ਬੱਸਾਂ 'ਚ ਤੇਲ ਹੈ ਨਹੀਂ ਹੈ, ਤੇ ਜੋ ਵੱਡੀ ਨੇ ਚੰਡੀਗੜ੍ਹ ਜਾਣਾ ਸੀ, ਪਿੱਛੋਂ ਆਈ ਹੈ ਅਬੋਹਰ ਤੋਂ ਇੱਧਰ ਨੂੰ ਜਾਣਾ, ਉਹਦੇ ਕੋਲ ਤੇਲ ਹੈ ਨਹੀਂ, ਉਹ ਖੜਾਤੀ ਫਿਰ ਅਸੀਂ।
ਅਦਰ ਸਟੇਟ ਵਾਸਤੇ ਜੀ ਕੀ ਚੱਲ ਰਿਹਾ?
ਨਹੀਂ, ਹਜੇ ਨਹੀਂ ਕੋਈ ਚੱਲਦਾ।
ਅਦਰ ਸਟੇਟ ਸਾਰੀਆਂ ਬੰਦ ਨੇ?
ਤੇ ਤੇਲ ਹੀ ਨਹੀਂ ਜੀ, ਤੇਲ ਮਿਲਣਾ ਹੀ ਨਹੀਂ, ਰਾਹ 'ਚ ਖੜ੍ਹੇ ਉੱਥੇ।
ਜੇ ਜੇ ਮੰਨ ਲਓ ਕੱਲ ਤੱਕ ਡੀਜ਼ਲ ਨਹੀਂ ਆਉਂਦਾ ਤਾਂ ਫਿਰ ਕੀ ਹੈ?
ਨਹੀਂ, ਬਿਲਕੁਲ ਖੜ ਜਾਣਗੇ ਫਿਰ।
ਕਿੰਨੀਆਂ ਟੋਟਲ ਬੱਸਾਂ ਆਪਣੇ ਬਠਿੰਡੇ ਡਿਪੂ 'ਚ?
ਸਾਡੇ ਕੋਲ ਇੱਕ ਸੌ ਤੇ ਤਰਾਨਵੇਂ ਬੱਸਾਂ ਨੇ ਜੀ।
ਇੱਕ ਸੌ ਤਰਾਨਵੇਂ, ਜੇ ਸੌ ਕੁ ਦੇ ਕਰੀਬ ਬੱਸ ਕਹਿ ਦਈਏ ਖੜ ਚੁੱਕੀ ਆ।
ਇੱਕ ਸੌ ਨਹੀਂ, ਸੌ ਨਹੀਂ ਖੜੀ, ਪਚੱਤਰ ਅੱਸੀ ਬੱਸਾਂ ਖੜ ਚੁੱਕੀਆਂ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਤੁਹਾਡਾ ਹੈ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਡਿਊ- ਡਿਊਟੀ ਇੰਸਪੈਕਟਰ ਜੀ।
ਕੀ ਕਹਿਣਾ ਚਾਹੁੰਦੇ ਬੱਸਾਂ ਦੇ ਜਿਹੜਾ ਡੀਜ਼ਲ ਜੇ ਆਪਣਾ ਬੰਦ ਹੋਇਆ, ਕਿੰਨਾ ਕੁ ਤੁਹਾਡੇ ਤੇ ਅਸਰ ਪਿਆ ਜੀ, ਕਿੰਨੀਆਂ ਕੁ ਬੱਸਾਂ?
ਹੁਣ ਤੱਕ ਪੰਜਾਹ ਪਰਸੈਂਟ ਬੱਸਾਂ ਬੰਦ ਹੋ ਚੁੱਕੀਆਂ ਜੀ। ਡੀਜ਼ਲ ਬਸ ਚਾਰ ਹਜ਼ਾਰ ਲੀਟਰ ਸਾਡੇ ਕੋਲੇ ਬਚਤ ਹੈ, ਕੱਲ੍ਹ ਤੱਕ ਉਹ ਜੇ ਨਾ ਕਿਤੋਂ ਆਇਆ ਤਾਂ ਖਤਮ ਹੋ ਜਾਊਗਾ ਜੀ।
ਕਿੰਨੀ ਖਪਤ ਹੈ ਜੀ ਆਪ ਰੋਜ਼ ਦੀ ਗੱਲ ਕਰੀਏ?
ਸਾਢੇ ਚੌਦਾਂ ਤੋਂ ਪੰਦਰਾਂ ਹਜ਼ਾਰ ਲੀਟਰ ਡੀਜ਼ਲ ਲੱਗਦਾ ਜੀ ਰੋਜ਼।
ਕਿੰਨੀਆਂ ਟੋਟਲ ਬੱਸਾਂ ਨੇ ਡਿਪੂ 'ਤੇ?
ਇੱਕ ਸੌ ਤਰਾਨਵੇਂ ਬੱਸਾਂ ਜੀ ਆਪਣੇ ਕੋਲੇ, ਜਿਹਦੇ ਚੋਂ ਹੁਣ ਤੱਕ ਪੈਂਹਠ ਸੱਤਰ ਦੇ ਕਰੀਬ ਬੱਸਾਂ ਖੜ੍ਹ ਚੁੱਕੀਆਂ।
ਠੀਕ ਹੈ। ਤੇ ਰੂਟ ਜੇ ਆਪਾਂ ਕਹਿ ਦਈਏ ਹਾਲ ਦੀ ਅੰਦਾਜ਼ਾ ਕਿਹੜੇ ਕਿਹੜੇ ਰੂਟ ਬੰਦ ਹੋ ਚੁੱਕੇ ਹੋਣ?
ਅਦਰ ਸਟੇਟ ਸਾਰੇ ਰੂਟ ਅਸੀਂ ਬੰਦ ਕਰ ਲਏ ਆ ਜੀ ਤੇ ਨੇੜੇ ਦੀ ਸੇਵਾ ਚਲਾ ਰਹੇ ਹਾਂ, ਜਿਵੇਂ ਮਲੋਟ, ਡੱਬਵਾਲੀ ਜਾਂ ਮਤਲਬ ਕਿ ਨੇੜੇ ਦੇ ਲੋਕਲ ਰੂਟ ਹੈ ਉਹ ਚਲਾਈ ਜਾ ਰਹੀ ਹੈ, ਪਰ ਉਹ ਵੀ ਕੱਲ੍ਹ ਤੱਕ ਬੰਦ ਹੋ ਜਾਣੀ।
ਜੇ ਹੁਣ ਇਹਦਾ ਹੱਲ ਨਹੀਂ ਹੁੰਦਾ ਤਾਂ ਫਿਰ ਅਗਲਾ ਕੀ ਹੈ ਜੀ? ਡੀਜ਼ਲ ਬੰਦ ਕਰ ਦੋਗੇ?
ਹਾਂਜੀ, ਬਿਲਕੁਲ ਬੰਦ ਹੀ ਹੋਊਗਾ ਫਿਰ, ਡੀਜ਼ਲ ਤੋਂ ਬਿਨਾਂ ਤਾਂ ਬੰਦ ਹੀ ਹੋਣਾ।